ਮੈਂ ਤੁਹਾਡਾ ਆਪਣਾ Happy Khalsa ਤੇ ਤੁਸੀਂ ਦੇਖ ਰਹੇ ਹੋ ਕੈਨੇਡਾ ਦੇ ਵਿੱਚ ਕਿਚਨਰ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਉਹ ਖੇਡਾਂ ਹੋ ਰਹੀਆਂ, ਉਸ ਦਾ ਤੁਸੀਂ ਆਨੰਦ ਮਾਣ ਰਹੇ ਹੋ। ਤੇ ਇੱਕ ਪਾਸੇ ਪੰਜਾਬੀ ਮੁਟਿਆਰਾਂ ਨੇ ਤੇ ਦੂਜੇ ਪਾਸੇ ਜਿਹੜੀ ਆ ਫਤਿਹਗੜ੍ਹ ਚੂੜੀਆਂ ਦੇ ਲਾਗੇ ਪਿੰਡ ਆ ਦਾਦੂ ਜੋਧ ਤੇ ਨਾੜਲਾ ਪਿੰਡ ਆ ਡੋਗਰ, ਜਿੱਥੋਂ ਦੀ ਬਾਰੀਆਂ ਦੀ ਕੁੜੀ ਤੇ ਲਾਟੀਆਂ ਦੀ ਕੁੜੀ ਨੇ ਆਪਣੀ ਟੀਮ ਤਿਆਰ ਕੀਤੀ ਹੋਈ ਹੈ ਤੇ ਰੱਸਾ ਖਿੱਚਣ ਦਾ ਮੁਕਾਬਲਾ ਚੱਲ ਰਿਹਾ। ਲੈ ਵੀ ਲੈ ਗਈਆਂ ਜੇ ਰੱਸਾ ਖਿੱਚ ਕੇ, ਵਾਹ ਜੀ ਵਾਹ, ਵਾਹ ਜੀ ਵਾਹ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੂਜੀਆਂ ਕੁੜੀਆਂ ਦੀਆਂ ਬਾਜ਼ੀਆਂ ਹੀ ਲਵਾ ਕੇ ਰੱਖ ਦਿੱਤੀਆਂ।
ਬਾਜ਼ੀਆਂ। ਲਓ ਇਧਰਲੇ ਪਾਸੇ ਰੱਸੇ ਨੂੰ ਖਿੱਚਾਂ ਪੈ ਗਈਆਂ ਤਾਜਵੀਰ ਸਿਆਂ। ਲਓ ਖਿੱਚਾਂ ਪੈਂਦੀਆਂ ਤੇ ਆਹ ਲੱਗੇ ਹੋਏ ਜ਼ੋਰ ਤੇ ਮੇਰਾ ਵੀਰ ਤਾਜਵੀਰ ਕਰੂ ਕੋਈ ਵੱਖਰੀ ਜਿਹੀ ਗੱਲ। ਲਓ ਬੋਲ ਤਾਜਵੀਰ ਦੇ ਤੇ ਰੱਸਾ ਆ ਰਿਹਾ।
ਲਓ ਜੀ, ਰੱਸੇ ਦਾ ਮੁਕਾਬਲਾ ਫਸਿਆ ਹੋਇਆ ਦੋਹੇ ਪਾਸੇ। ਚੜ੍ਹਦੇ ਪਾਸੇ ਸਾਡੀ ਪੁਰਾਣੀ ਕਿਚਨਰ ਦੀ ਟੀਮ ਹੈ ਤੇ ਲਹਿੰਦੇ ਪਾਸੇ ਇੱਕ ਨਵੀਂ ਟੀਮ ਜਿਹੜੀ ਮੁਕਾਬਲੇ ਤੇ ਖੜ੍ਹੀ ਹੋਈ ਆ। ਹੁਣੇ ਦੋ ਪੁੱਲ ਲਾ ਕੇ ਹਟੀਆਂ ਮੇਰੀਆਂ ਭੈਣਾਂ ਤੇ ਇਹਨਾਂ ਨੇ ਪੂਰੇ ਜ਼ੋਰ ਨਾਲ ਰੱਸਾ ਫਸਿਆ ਹੋਇਆ ਤੇ ਰੱਸਾ ਰੁਕਿਆ ਹੋਇਆ ਤੇ ਕਹਿੰਦੇ ਪੁਰਾਣਾ ਆਪਣਾ ਅਖਾਣਾ ਪੈਂਦਾ ਭੰਗੜਾ ਪੱਟਾਂ ਦੇ ਜ਼ੋਰ ਨਾਲ ਮਿੱਤਰੋ, ਤੇ ਉਹੀ ਗੱਲ ਇੱਥੇ ਵੀ ਲਾਗੂ ਹੁੰਦੀ ਆ। ਰੱਸਾ ਕੌਣ ਰੱਸੇ ਨੂੰ ਜ਼ਿਆਦਾ ਦੇਰ ਹੋਲਡ ਕਰਦਾ। ਦੋ ਪੁੱਲ ਰੱਸੇ ਦੇ ਲਾ ਹਟੀਆਂ ਤੇ ਤੀਜੇ ਤੇ ਰੱਸਾ ਫਸਿਆ ਹੋਇਆ। ਦੇਖੋ ਮੁਕਾਬਲਾ ਬਰਾਬਰੀ ਦਾ ਤੇ ਸੋਨੀ ਨੇ ਇਸ਼ਾਰਾ ਕੀਤਾ ਪੁੱਲ ਦਾ ਤੇ ਦੂਜੇ ਪਾਸੇ
ਲਓ ਇਧਰਲੇ ਪਾਸੇ ਮਾਰ ਦਿਓ ਭੈਣੋ ਤਾੜੀਆਂ। ਇੱਕ ਪਾਸੇ ਕਹਿੰਦੇ ਵੀ ਟੀਮ ਜੋਸ਼ ਤੇ ਦੂਸਰੇ ਪਾਸੇ ਗੁਰੂ ਘਰ ਦੀਆਂ ਟੀਮਾਂ ਦੇ ਦਰਮਿਆਨ। ਹਾਂ, ਕਹਿੰਦੇ ਵੀ ਗੁਰੂ ਘਰ ਦੀ ਟੀਮ, ਆਹ ਕੀ ਹੋ ਗਿਆ? ਕਈ ਭੈਣਾਂ ਤੇ ਸਾਡੀਆਂ ਫੇਰ ਰੱਸਾ ਖਿੱਚਦੀਆਂ ਖਿੱਚਦੀਆਂ ਪਤਾ ਨਹੀਂ
ਸੈੱਟ ਬਣ ਜਾਣਾ, ਪਰ ਜਿਹੜੀ ਲੀਡ ਆ ਲੰਡਨ ਨੇ ਦੁਬਾਰਾ ਖਿੱਚ ਲਈ ਏ, ਲਾਗੇ ਲੈ ਆਂਦਾ ਕੰਮ ਤੇ ਹੁਣ 15-20 ਦਾ ਜਿਹੜਾ ਇਹ ਗੇਮ ਚੱਲ ਗਈ ਆ ਤੇ ਅਗਲਾ ਪੁਆਇੰਟ ਫੇਰ।
ਉਹਨਾਂ ਨੇ ਟਾਈਮ ਆਊਟ ਲੈ ਲਿਆ।
ਜਿਹੜੇ ਬਾਹਲੇ ਛੋਟੇ ਨਿਆਣੇ ਆ, ਫੇਰ ਉਹ ਕਰਾ ਦਿਓ ਪਹਿਲਾਂ। ਹਾਂਜੀ। ਧੰਨਵਾਦ ਹੈ। ਲਓ ਸਾਹਮਣੇ ਦੇਖਦੇ ਵੀ ਇੱਕ ਵਾਰੀ ਤੇ ਇਸ ਵਾਰ ਟੀਮ ਸਾਡੇ ਵੱਲ ਦੀ ਜਿੱਤ ਗਈ ਤੇ ਮੈਨੂੰ ਲੱਗਦਾ ਵੀ ਤੀਜਾ।
ਚਲੋ, ਚਲੋ, ਖਿੱਚੋ, ਖਿੱਚੋ, ਚਲੋ, ਮਾਰੋ ਜ਼ੋਰ।
ਪੱਪੂ ਭਾਜੀ ਦਾ, ਪੱਪੂ। ਠੀਕ ਹੈ, ਠੀਕ ਹੈ। ਲਓ ਇਧਰਲੇ ਪਾਸੇ ਮਾਰ ਦਿਓ ਤਾੜੀਆਂ ਭੈਣਾਂ, ਸਰਸੇ ਨੂੰ ਪੈ ਗਈਆਂ ਖਿੱਚਾਂ। ਹੁਣ ਕਹਿੰਦੇ ਵੀ ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਹੋਈ ਤੇ 30-35 ਤੇ ਦੂਸਰੇ ਪਾਸੇ 25 ਤੇ 40। ਪਰ ਆਹ ਮੁਕਾਬਲਾ ਕਹਿੰਦੇ ਵੀ ਜਿਹੜਾ ਸਟੇਜ ਤੇ ਕੇਸਰ ਦੀ ਟੀਮ ਨੇ ਨਾਹਰ ਸਿੰਘ ਦੀ ਜ਼ਰੂਰਤ ਨਹੀਂ ਪਵੇਗੀ ਤੇ ਜੇ ਸੋਨੀ ਸੋਤੇ ਵਰਗੇ ਉਹ ਕਹਿੰਦੇ ਖੇਡ ਮੈਦਾਨ ਦੇ ਸਾਰੇ ਪ੍ਰਮੋਟਰ ਵੀਰਾਂ ਦਾ, ਸਾਰੇ ਸਿਮਰਤ ਗਰੇਵਾਲ ਦਾ, ਕਹਿੰਦੇ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਐਨਕਾਂ ਊਨਕਾਂ ਲੱਗੀਆਂ ਹੋਈਆਂ, ਸੋ ਉਹ ਵੀ ਪੁੱਜ ਗਿਆ, ਸੋ ਉਹਦਾ ਵੀ ਧੰਨਵਾਦ ਹੈ ਚਮਕੌਰ ਚੀਮੇ ਦਾ। ਸਾਰੇ ਆਪੋ ਆਪਣੀ ਜਗ੍ਹਾ ਤੇ ਪੁੱਜੇ। ਇਧਰਲੇ ਪਾਸੇ ਸਾਡਾ ਰੇਡਰ ਵੀ ਇੱਕ اوہ وی کدے چک کے پیر رسے دے اپر رکھ لیندا، کدے تھلے رکھ لیندا۔ عین جیبھاں نکلیاں پئیاں کہ جے توں پاویں گا 21، تینوں 31 پا دیاں گے۔ ایدھرلے پاسے ویکھدے پئی رسے دا مقابلہ جیہڑا شروع ہو گیا۔ اک واری تاڑیاں مار دیو کہ مہا جشن منائیے جت دا، نہ ہاروں ਡਰੀਏ, ਮੰਦਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ایتھے رہیں بئی، فیر تیرے کول ایتھے ساڈے لاگے رہیو، براڑ صاحب دے نیڑے، ایہناں نال سمپرک دے وچ رہیو۔ سو ایہہ بندہ کوئی بھیجن گے، فیر آپاں سوٹیاں منگاؤندے آں۔ پر ایدھرلے پاسے وجدیاں کھچ وکھری جیہی ہو جاندی اے کہ ਮਾਂ ਦੇ ਮੱਖਣੀ ਖਾਣਿਓ ਵੇ ਸੂਰਮਿਓ ਪੁੱਤਰੋ, ਚੁਬਾਰਿਓਂ ਉਤਰੋ ਫਰਕ ਦੇ ਬਾਜੂ, ਖਾਧੇ ਹੋਏ ਕਾਜੂ, ਬਾਬਿਆਂ ਦੀ ਟੀਮ ਮੈਦਾਨੇ ਵੜ ਗਈ। ਤੱਕ ਤੱਕ ਕੇ ਰੱਸੇ ਨੂੰ ਘੂਰੀਆਂ ਵੱਟਦੇ ਘੋੜੇ ਵਾਂਗ। ایدھرلے ਪਾਸੇ ਤਾਂ ਜਵਾਨੀ ਮਿਹਣੋ ਮਿਹਣੀ ਹੋਈ ਪਈ ਐ। ਲਓ ਮਿਹਣੋ ਮਿਹਣੀ ਹੋਈ ਹੋਈ ਜਵਾਨੀ ਦੇ ਵਿੱਚੋਂ ਚੈਨ ਜ਼ਬਰਦਸਤ ਮੁਕਾਬਲਾ ਜਿਹੜਾ ਉਹ ਖੇਡਿਆ ਜਾ ਰਿਹਾ ਐ। ਹੁਣ ਕਿਹੜੀ ਟੀਮ ਜਿੱਤਦੀ ਐ, ਕਿਹੜੀ ਹਾਰਦੀ ਐ, ਇਹ ਤੇ ਗੱਲ ਸਮੇਂ ਨੇ ਕਰਨੀ ਐ ਜਾਂ ਕਿ ਸਮੇਂ ਤੇ ਢੁਕਣੀ ਐ ਕਿ ਗੱਲ ਜ਼ਬਾਨੋਂ ਤੀਰ ਕਮਾਨੋਂ, ਪੱਤਣਾਂ ਤੋਂ ਲੰਘੇ ਹੋਏ ਪਾਣੀ ਮੈਂ ਆਖਦਾ ਹੁੰਦਾ ਜਿਵੇਂ ਵਾਪਸ ਕੀ ਹੋ ਰਿਹਾ ਵੇ। ਪਹਿਲਾਂ ਕੋਈ ਰੂਲ ਰਾਲ ਬਣਾਇਆ ਨਹੀਂ ਵੀ ਬੈਠ ਵੀ ਸਕਦੇ ਆ ਜੀ। ਸੋਨੀ ਬੈਠ ਸਕਦੇ ਬਈ? ਸੋਨੀ ਬੈਠ ਸਕਦੇ? ਕਹਿੰਦੇ ਚੱਲ ਬਾਬੂ। ਆਹ ਰੱਸਾ ਕਹਿੰਦੇ ਵੀ اک ਵਾਰੀ ਫੇਰ ਚੱਪਾ ਚੱਪਾ ਕਰਕੇ ਕਹਿੰਦੇ ਉੱਧਰਲੇ ਪਾਸੇ ਜਦੋਂ ਪੈਰ ਕਦੇ ਡਿੱਗਦੇ ਆ, ਕਦੇ ਉੱਠਦੇ ਆ, ਕਦੇ ਢਹਿੰਦੇ ਆ ਤੇ ਕਹਿੰਦੇ ਸਾਹਮਣੇ ਵੇਖਦੇ ਵੀ ਐਨ ਮੁਕਾਬਲੇ ਦੇ ਨਾਲ। ਮਾਰ ਦਿਓ ਤਾੜੀਆਂ, ਲੈ ਗਈ ਐ। اوہ جیہڑا ہوندا سی نا وڈی موٹر ایہدا، اوہ کچنر والیاں کول یادویر ولوں رسا کھچدا ہوندا سی اوہ۔ تے جدوں
وی اڈنے سپ کی جلوہ دکھاؤندے آ، تے مینوں لگدا ایتکی وی کیمبرج والیاں نے اوہی کم کرتا، اڈنے سپ اجے۔
لو جی، کینیڈا چ کچنر گردوارا صاحب وکھے چل رہیاں کھیڈاں دا تسیں آنند مان رہے ہو تے میں تہاڈا اپنا Happy Khalsa. تسیں ویکھ رہے ہو کہ کس طریقے دے نال پنجابیاں نے جیہڑیاں کینیڈا دے وچ رونقاں لائیاں نیں۔ میں ویکھیا کہ جتھے پنجابی جا کے بہہ جاندے نیں، رونقاں لا لیندے نیں تے اک وکھرا پنجاب جیہڑا آ اوہ وسا ہی دیندے نیں۔ تے تسیں جیہڑا آ اوہ میرے چینل نوں سبسکرائب ضرور کر دیو، تاں جو تہاڈا اک اک کیتا ہویا سبسکرائب جیہڑا آ مینوں بہت زیادہ حوصلہ دیندا۔ تے نویں توں نویں ویڈیو جیہڑی آ اوہ ویکھن دے لئی تسیں جیہڑا آ میرے چینل دے نال جڑے رہو۔ چنگا جی، ست سری اکال، فیر ملدے نویں ویڈیو دے نال۔